ਬਠਿੰਡਾ ਤੋਂ ਮਾਨਸਾ ਰੋਡ ਉੱਪਰ ਬਣਿਆ ਖੱਡਾ ਜੋ ਹਾਦਸਿਆਂ ਦਾ ਕਾਰਨ ਬਣਿਆ ਹੋਇਆ ਸੀ, ਉੱਥੇ ਸਰਕਾਰ ਦੀ ਉਡੀਕ ਨਾ ਕਰਦੇ ਹੋਏ ਡਰਾਈਵਰ ਤੇ ਕੰਡਕਟਰ ਵੀਰਾਂ ਨੇ ਭਰਿਆ ਮਿੱਟੀ ਦਾ ਖੱਡਾ, ਦਿਵਾਲੀ ਵਾਲੇ ਦਿਨ ਲੋਕਾਂ ਦੀ ਜਾਨ ਬਚਾਉਣ ਵਾਸਤੇ ਕੀਤੇ ਯਤਨ।
ਜਾਂ ਇੱਥੋਂ ਪਤਾ ਨਹੀਂ ਅਨੇਕਾਂ ਵਹੀਕਲ ਜਿਹੜਾ ਇਸ ਪਿੰਡ ਤੋਂ ਘਸੋਗਾਣੇ ਤੋਂ ਲੈ ਕੇ ਮੌੜ ਮੰਡੀ ਤੱਕ ਇਸ ਥਾਂ ਟੋਆ ਬਣਿਆ ਬਹੁਤ ਵੱਡਾ, ਜਿਹੜੇ ਕਿ ਬਹੁਤ ਗੱਡੀਆਂ, ਟਰੱਕ, ਕਾਰਾਂ ਵੀ ਵਹਿ ਜਾਂਦੀਆਂ ਨੇ, ਬੱਸਾਂ ਵੀ ਸਾਡੀਆਂ ਮੈਸਰਖਾਨੇ ਅੱਡੇ ਤੇ ਬੈਠੀ ਹੋਈ ਹੈ ਸਾਡੀ ਤੇ, ਪਰ ਇੱਥੇ ਕੋਈ ਸੁਣਵਾਈ ਨਹੀਂ।
ਹਾਂਜੀ, ਬਹੁਤ।
ਪਾਈਪਾਂ ਪਾ ਕੇ ਆਪਣਾ ਕੰਮ ਕੱਢ ਕੇ ਪਰਾਂਗੇ।
ਸਰਕਾਰ ਤਾਂ ਕਹਿੰਦੀ ਕਿ ਸਾਡੀਆਂ ਸੜਕਾਂ
ਸੜਕਾਂ ਤਾਂ ਹੁਣ ਸੜਕਾਂ ਦੇ ਨਾਲ ਜਿਹੜੇ ਟੋਏ ਤਾਂ ਉਹ ਵੀ ਨਹੀਂ ਭਰ ਰਹੇ। ਸੜਕਾਂ ਤਾਂ ਬਹੁਤ ਦੂਰ ਦੀ ਗੱਲ ਹੈ। ਆਹ ਸੜਕ ਤੁਸੀਂ ਜਿਹੜਾ ਮਾਰਗ ਹੈਗਾ ਇਹਨਾਂ ਨੇ ਰੱਖਿਆ ਨਾ ਇਹਦਾ ਸੜਕ ਦਾ ਮਾਰਗ ਦਾ ਨਾਂ ਸ਼ਹੀਦ ਊਧਮ ਸਿੰਘ ਮਾਰਗ ਮਾਰਗ ਰੱਖਿਆ ਹੋਇਆ ਭਵਾਨੀਗੜ੍ਹ ਤੋਂ ਲੈ ਕੇ ਕੋਟਸ਼ਮੀਰ ਤੱਕ।
ਸ਼ਹੀਦ ਹੋ ਗਏ।
ਪਰ ਇਹ ਸੜਕ ਤੇ ਤੁਸੀਂ ਕਦੇ ਸਫ਼ਰ ਕਰੋਗੇ ਨਾ, ਘੁੰਮਣ ਮੰਡੀ ਦਾ ਆਪਣੇ ਟੋਲ ਪਲਾਜ਼ਾ ਆਉਂਦਾ ਹੈ, ਉਹ ਵਿਚਾਲੇ ਪਿਆ, ਉੱਥੇ ਅਨੇਕਾਂ ਹਾਦਸੇ ਹੋ ਗਏ, ਕੋਈ ਸੁਣਵਾਈ ਨਹੀਂ।
ਹਾਂਜੀ, ਉੱਥੇ ਵੀ ਆਹ ਬਹੁਤ ਹਾਦਸੇ ਹੁੰਦੇ ਆ।
ਉਹਦੇ ਨਾਲ ਜਿਹੜੀਆਂ ਪਹਾੜੀ ਕਿੱਕਰਾਂ, ਉਹਨਾਂ ਨੇ ਆਹ ਚਿੱਟੀ ਪੱਟੀ ਦੀ ਲਾਈਨ ਤਾਂ ਰੋਕ ਰੱਖੀ ਹੈ, ਨਾਲ ਅਗਲਾ ਟਰੈਕ ਵੀ ਰੋਕ ਰੱਖਿਆ ਹੈਗਾ। ਜਿਹਦੇ ਬਹੁਤ ਬਹੁਤ ਬੁਰਾ ਹਾਲ ਹੈ।
ਇੱਧਰਲੇ ਪਾਸੋਂ ਵੀ ਸਪੋਰਟਸ ਵੀਰ ਕੋਲੋਂ ਵੀ ਅਸੀਂ ਖਬਰ ਕਰੀ ਸੀਗੀ, ਬਹੁਤ ਬੁਰਾ ਹਾਲ ਸੀਗਾ, ਹੁਣ ਤਾਂ ਪੈ ਗਿਆ ਫਰਕ ਅੱਗੇ ਨਾਲੋਂ ਤਾਂ।
ਪਰ ਮੈਂ ਆਪਾਂ ਤਾਂ ਇਹ ਕਹਿਣਾ, ਜਦੋਂ ਸਰਕਾਰ ਪੱਚੀ ਕਰੋੜ ਪਾਈਪਾਂ ਤੇ ਲਾ ਸਕਦੀ ਹੈ, ਸਿਰਫ ਇਸ ਥਾਂ ਤੇ ਕਿਉਂ ਨਹੀਂ ਲਾ ਸਕਦੀ?
ਤੇ ਆਹ ਤਾਂ ਕੁਛ ਵੀ ਨਹੀਂ ਚੀਜ਼ ਸੀਗੀ।
ਇਸ ਥਾਂ ਤੇ ਕਿਉਂ ਨਹੀਂ ਕਰ ਸਕਦੀ? ਇੱਥੇ ਜਿਹੜਾ ਅਨੇਕਾਂ ਮਾਲੀ ਨੁਕਸਾਨ ਹੁੰਦਾ, ਉਹਦਾ ਕੌਣ ਜ਼ਿੰਮੇਦਾਰ ਹੈ? ਇੱਕ ਅਸੀਂ ਤਰਸ ਦੇ ਆਧਾਰ ਤੇ ਅਸੀਂ ਲੱਗੇ ਹੋਏ ਹਾਂ, ਜੋ ਕਿ ਸਾਡੇ ਮਨ 'ਚ ਬਹੁਤ ਵੱਡੀ ਦੁੱਖ ਪ੍ਰਗਟਾਵਾ ਸੀਗਾ ਵੀ ਇੱਥੇ ਯਾਰ ਐਕਸੀਡੈਂਟ ਹੁੰਦੇ ਨੇ, ਕਿਸੇ ਦਾ ਕੋਈ ਡਿੱਗ ਕਰ ਗਿਆ, ਜੇ ਸੱਟ ਫੇਟ ਵੀ ਲੱਗ ਗਈ ਤਾਂ ਵੀ ਲੱਖ ਦੋ ਲੱਖ ਤੋਂ ਘੱਟ ਖਹਿੜਾ ਨਹੀਂ ਛੁੱਟਦਾ।
ਆ ਬੱਠਲ ਜਿਹਾ ਲਈ ਚੱਕ ਕੇ।
ਹਾਂਜੀ, ਸਹੀ ਗੱਲ।
ਪਰ ਜਿਹੜਾ ਕੰਮ ਦੇਖੋ ਸਰਕਾਰ ਨੇ ਕਰਨਾ ਸੀ ਕਰਤਾ, ਪਰ ਆਹ ਕੰਮ ਤਾਂ ਕਰ ਸਕਦੀ ਹੈ ਨਾਲ। ਜਿਹੜੀਆਂ ਪਾਈਪਾਂ ਵੀ ਲੰਘਾਈਆਂ, ਪਿੰਡ ਨੇ ਬਹੁਤ ਵਿਰੋਧ ਕਰਿਆ ਸੀਗਾ, ਵਿਰੋਧ ਕਰਨ ਦੇ ਬਾਵਜੂਦ ਵੀ ਪਾਈਪਾਂ ਪਾਤੀਆਂ, ਪਰ ਆਹ ਕੰਮ ਦਾ ਤਾਂ ਹੁਣ ਜਿਹੜੇ ਆਮ ਲੋਕ ਲੰਘਦੇ ਉਹਨਾਂ ਦਾ ਹੀ ਕਸੂਰ ਹੈ।
ਇਹ ਬਈ ਆਮ ਆਦਮੀ ਪਾਰਟੀ ਜਿਹੜੀ ਬਚਾਉਂਦੀ ਬਚਾਉਣ ਦੇ ਦਾਅਵੇ ਕਰਦੀ ਹੈ ਲੋਕਾਂ ਨੂੰ, ਉਹ ਮਾਰਨ ਤੇ ਤੁਲੀ ਹੋਈ ਹੈ ਇੱਕ ਤਰ੍ਹਾਂ ਦੀ। ਪਹਿਲਾਂ ਤਾਂ ਉਹਨਾਂ ਨੇ ਪਾਈਪਾਂ ਪਾਈਆਂ, ਇੱਥੋਂ ਘਸੋਗਾਂ ਦਾ ਪਿੰਡ ਮਾਰਿਆ ਸਾਰਾ ਜਾਣ ਬੁੱਝ ਕੇ ਅੜੀ ਕਰਕੇ ਇੱਕ, ਤੇ ਇੱਧਰਲੇ ਪਾਸੇ ਆਹ ਲੋਕਾਂ ਦੇ ਮਰਨ ਵਾਸਤੇ ਛੱਡਤਾ ਵੀ ਮਰੀ ਜਾਣ ਇੱਥੇ। ਤੇ ਆਹ ਵੀਰ ਬਾਈਆਂ ਨੇ ਅੱਜ ਵਧੀਆ ਸੇਵਾ ਕਰੀ ਹੈਗੀ, ਜਿਉਂਦੇ ਰਹਿਣ ਇਹ। ਤੇ ਇੱਧਰ ਬਾਈਆਂ ਨਾਲ ਕਰਦੇ ਆ ਗੱਲ। ਬਈ ਤੁਹਾਨੂੰ ਆਪ ਇਹ ਕਰਨਾ ਪੈ ਰਿਹਾ, ਕੀ ਚੱਕਰ ਹੈ ਜੀ?
ਇਹ ਅਸਲ ਦੇ ਵਿੱਚ ਚਲੋ ਜੋ ਹੋਇਆ ਜੀ, ਉਹ ਚੀਜ਼ ਹੁਣ ਐਮ ਐਲ ਏ ਸਾਹਿਬ ਦੀ ਵੈਸੇ ਇਹ ਚੀਜ਼ ਸੁਖਬੀਰ ਸਿੰਘ ਮੈਸਰਖਾਨਾ ਦੀ ਹੱਕ ਬਣਦਾ ਸੀਗਾ। ਇਹ ਪਾਈਪ ਜਿਹੜੀ ਪਾਈਪਲਾਈਨ ਪਈ ਹੈ, ਜਿਹੜਾ ਇੱਥੇ ਨੁਕਸਾਨ ਹੁੰਦਾ ਰਾਤ ਬਰਾਤੇ ਕੋਈ ਵਹੀਕਲ ਦਾ, ਕੋਈ ਦੋ ਪਹੀਆ ਵਾਹਨ ਜਾਂਦਾ, ਉਹਦਾ ਕੋਈ ਮਾਲੀ ਨੁਕਸਾਨ ਹੁੰਦਾ, ਬਹੁਤ ਕੋਈ ਫ੍ਰੈਕਚਰ ਆਉਂਦਾ ਜਾਂ ਕੋਈ ਜ਼ਿਆਦਾ ਨੁਕਸਾਨ ਹੁੰਦਾ, ਇਹ ਚੀਜ਼ਾਂ ਵੱਲ ਕੋਈ ਧਿਆਨ ਨਹੀਂ। ਇਹ ਇਨਸਾਨੀਅਤ ਤੌਰ 'ਤੇ ਅਸੀਂ ਬਹੁਤ ਜ਼ਿਆਦਾ ਖੱਡਾ ਬਣਿਆ ਹੋਇਆ ਸੀ, ਇਸੇ ਕਰਕੇ ਅਸੀਂ ਇੱਥੇ ਅੱਜ ਦੀਵਾਲੀ ਦਾ ਦਿਨ ਸੀਗਾ, ਚਲੋ ਵੀ ਸਵਾਰੀ ਘੱਟ ਸੀਗਾ ਘੱਟ ਸੀਗੀ, ਤਾਂ ਕਰਕੇ ਅਸੀਂ ਇੱਥੇ ਮਿੱਟੀ ਜਿਹੜੀ ਸੁੱਟ ਰਹੇ ਸੀਗੇ।
ਤੇ ਲਾ- ਇਹ ਮਾਈਸਰਖਾਨਾ ਆਪਣੇ ਐਮ ਐਲ ਏ ਸਾਹਿਬ ਨੇ ਸੁਖਬੀਰ ਸਿੰਘ, ਇਹ ਇਹਨਾਂ ਨੂੰ ਚਾਹੀਦਾ ਸੀ ਵੀ ਜਦੋਂ ਆਪਾਂ ਪਾਈਪਲਾਈਨ ਪਾ ਰਹੇ ਹਾਂ ਤਾਂ ਇਹਦਾ ਖਾਸ ਪ੍ਰਬੰਧ ਕੀਤਾ ਜਾਵੇ, ਕਿਉਂਕਿ ਇਹ ਮੇਨ ਹਾਈਵੇ 'ਤੇ ਇੱਥੇ ਕੋਈ ਸਾਈਨ ਬੋਰਡ ਨਹੀਂ ਲੱਗਿਆ ਹੋਇਆ, ਕੋਈ ਜੰਪ ਨਹੀਂ ਬਣਾਇਆ ਗਿਆ ਅੱਗੇ ਪਿੱਛੇ, ਤੇ ਬਹੁਤ ਜ਼ਿਆਦਾ ਚੀਜ਼ਾਂ ਦਾ ਨੁਕਸਾਨ ਹੋ ਰਿਹਾ, ਚਾਹੇ ਵੀ ਟਰੱਕ ਹੋਵੇ, ਬੱਸ ਹੋਵੇ, ਚਾਹੇ ਕਾਰਾਂ ਹੋਣ, ਤੇ ਮੋਟਰਸਾਈਕਲ ਦੋ ਪਹੀਆ ਬਣਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ।
ਰਿੰਕੂ ਐਂ ਦੱਸਦੇ ਵੀ ਕਨੈਕਟਰ ਆ ਬਾਈ ਆ ਡਰਾਈਵਰ ਹੈ, ਮਾਫ ਕਰਿਆ।
ਤੇ ਆਪਾਂ ਕਨੈਕਟਰ ਹੀ ਡਰਾਈਵਰ ਵੀ ਕਨੈਕਟਰ ਹੀ, ਉਹ ਦੂਸਰਾ ਬਾਈ ਬੋਲਦੀ ਆ, ਡਰਾਈਵਰ ਆ।
ਹਾਂਜੀ ਹਾਂਜੀ, ਕਨੈਕਟਰ ਆ ਵੀਰੇ, ਉਹ ਡਰਾਈਵਰ ਸਾਹਿਬ ਜੀ, ਇਹ ਭਾਈ ਬਤੌਰ।
ਆਹ ਪਿੰਡ ਚੋਂ ਆਇਆ ਮੁੰਡਾ ਸੇਵਾ ਕਰਨ ਵਾਸਤੇ।
ਹੀਟਰ ਜਿਹੜਾ ਲੈ ਕੇ ਆਇਆ ਸੇਵਾ ਵਾਸਤੇ।
ਵੀ ਤੁਸੀਂ ਕੀ ਆਖੋਗੇ ਫਿਰ? ਚਲੇ ਬਾਈ ਕਹਿੰਦਾ ਮੈਂ ਸੇਵਾ ਕਰਦਾ।
ਹਾਂ ਹਾਂ।
ਧੰਨਵਾਦ ਆ ਬਈ ਇਹਨਾਂ ਦੇ ਜਿਹੜੇ ਆਪਣਾ ਟਾਈਮ ਚੋਂ ਟਾਈਮ ਕੱਢ ਕੇ ਆਏ ਅੱਜ। ਬਾਈ ਜੀ ਆਪਾਂ ਖੜੇ ਹਾਂ ਪਿੰਡ ਭਾਈ ਬਖਤੌਰ, ਜਿੱਥੇ ਆਪਾਂ ਵੀਡੀਓ ਪਾਈ ਸੀ ਆਹ ਖੱਡੇ ਦੀ, ਇੱਧਰ ਦਿਖਾ ਦੇ, ਜਿਹੜਾ ਬਹੁਤ ਹਾਦਸੇ ਦਾ ਕਾਰਨ ਸੀਗਾ। ਇੱਥੇ ਵੀ ਕਿਸੇ ਨੇ ਨਾ ਤਾਂ ਐਮ ਐਲ ਏ ਆਇਆ, ਨਾ ਕੋਈ ਉਹਨਾਂ ਦਾ ਬੰਦਾ ਆਇਆ। ਇੱਥੇ ਵਿਚਾਰੇ ਰੋਡਵੇਜ ਵਾਲੇ ਆਪ ਰੋਡਵੇਜ ਬੱਸ ਖੜਾ ਕੇ ਸੇਵਾ ਕਰਦੇ ਆ ਤੇ ਬਾਈ ਨਾਲ ਕਰਦੇ ਆ ਗੱਲ। ਹਲੋ ਬਾਈ, ਤੁਸੀਂ ਆਪ ਕਰ ਰਹੇ ਹੋ, ਕੀ ਹੋ ਗਈ?
ਅਸੀਂ ਦੋਵੇਂ ਤਕਰੀਬਨ ਹਫ਼ਤਾ ਇੱਥੇ ਡੇਲੀ ਜਦੋਂ ਦੋ ਤਿੰਨ ਵਾਰੀ ਅਪ ਡਾਊਨ ਕਰਦੇ ਹਾਂ ਇੱਥੋਂ ਦੀ ਨਾ, ਤਕਰੀਬਨ ਕੋਈ ਮੋਟਰਸਾਈਕਲ ਵਾਲਾ ਜਾਂ ਟਰੈਕਟਰ ਵਾਲਾ ਜਿਹੜੇ ਲੰਘਦੇ ਉਹਨਾਂ ਦੇ ਸੱਟ ਮੋਟਰਸਾਈਕਲ ਦੇ ਡਿੱਗ ਕੇ ਇਹੋ ਜਿਹੀ ਵੱਜਦੀ ਹੈ ਜਿਹੜੀ ਕਿ ਕਿਸੇ ਘਰ ਦੇ ਚਿਰਾਗ ਬੁਝ ਸਕਦੇ ਨੇ। ਇੱਕ ਅਸੀਂ ਇਨਸਾਨੀਅਤ ਤੌਰ 'ਤੇ ਸਾਡੇ ਮਨ 'ਚ ਚੱਕਦਾ ਵੀ ਸਾਡੀਆਂ ਬੱਸਾਂ ਵੀ ਟੱਪਦੀਆਂ ਨੇ ਅਤੇ ਹੋਰ ਵਹੀਕਲ ਵੀ ਟੱਪਦੇ, ਵੀ ਕਿਉਂ ਨਾ ਇੱਕ ਦਿਨ ਰੋਕ ਕੇ ਭਰੀਏ। ਅਸੀਂ ਭਾਈ ਬਤੌਰ 'ਤੇ ਮੁੰਡਾ ਉਹ ਰਣਜੀਤ ਹੈ, ਉਹਨੂੰ ਸੰਪਰਕ ਕਰਿਆ ਅਤੇ ਕੁਲਵਿੰਦਰ ਸਿੰਘ ਮੁੰਡਾ ਇੱਕ ਉਹਦਾ ਸੰਪਰਕ ਕਰਿਆ, ਇੱਕ ਮੇਰਾ ਕੰਡਕਟਰ ਵੀਰ ਆਏ। ਅਸੀਂ ਇਕੱਠਿਆਂ ਨੇ ਅੱਜ ਦਿਵਾਲੀ ਵਾਲੇ ਦਿਨ ਵੀ ਮਹਾਂ ਸਵਾਰੀ ਘੱਟ ਆ ਅਤੇ ਇਸ ਕਰਕੇ ਵੀ ਆਹ ਕਾਰਜ ਕਰੀਏ। ਪਰ ਸਾਨੂੰ ਸਰਕਾਰ 'ਤੇ ਲਾਹਨਤ ਆਉਂਦੀ ਹੈ ਵੀ ਜਿੱਦੇ ਪਿੰਡ ਵਿੱਚ ਦੀ ਪਾਈਪਾਂ ਪਈਆਂ ਸੀ, ਇੱਥੇ ਘੱਟੋ ਘੱਟ ਦੋ ਢਾਈ ਸੌ ਪੁਲਿਸ ਮੁਲਾਜ਼ਮ ਖੜ੍ਹਾਤਾ ਸੀ ਉਹਨਾਂ ਨੇ। ਪਰ ਜਿੱਦੇ ਹੁਣ ਖੱਡੇ ਆ, ਅੱਜ ਇੱਥੇ ਨਾ ਕੋਈ ਪ੍ਰਸ਼ਾਸਨ ਹੈ, ਨਾ ਕੋਈ ਐਮ ਐਲ ਏ ਹੈ, ਕੋਈ ਵੀ ਇੱਥੇ ਕਾਰਵਾਈ ਨਹੀਂ ਕਰਦਾ, ਕੋਈ ਇੱਥੇ ਸਾਰ ਨਹੀਂ ਲੈਂਦਾ ਕਿਸੇ ਦੀ ਵੀ। ਆਪਣਾ ਕੰਮ ਕੱਢ ਕੇ ਹਰੇਕ ਪਰਾਂ ਜਾਂਦਾ ਹੈ। ਪਰ ਇੱਥੇ ਜਿਹੜੇ ਨਿੱਤ ਜਿਹੜਾ ਮਾਲੀ ਨੁਕਸਾਨ ਆ ਨਾ, ਉਹ ਉਹਦਾ ਕੋਈ ਗਿਣਤੀ ਨਹੀਂ, ਜਿਹੜਾ ਮਾਲੀ ਨੁਕਸਾਨ ਡੇਲੀ ਦਾ ਹੁੰਦਾ। ਟਰਾਲੇ ਆ ਜਿਹੜੇ ਕੋਈ ਯੂਪੀ ਬਿਹਾਰ ਚੋਂ ਬਾਹਰ ਬਾਹਰ ਸਟੇਟਾਂ ਚੱਲ ਕੇ ਆਉਂਦੇ ਇੱਥੇ ਆ ਕੇ, ਜਿਹਨਾਂ ਨੂੰ ਨਹੀਂ ਪਤਾ ਇਹ ਚੀਜ਼ ਦਾ, ਨਾ ਕੋਈ ਸਾਈਨ ਬੋਰਡ ਲੱਗਿਆ, ਉੱਧਰ ਦੇਖੋ ਉੱਧਰ ਦੇਖੋ, ਕੋਈ ਸਾਈਨ ਬੋਰਡ ਨਹੀਂ, ਕੁਛ ਨਹੀਂ ਇੱਥੇ।
ਕੋਈ ਬੋਰਡ ਨਹੀਂ ਲੱਗਿਆ।
ਅਗਲਾ ਤੇਜ਼ ਆਉਂਦਾ ਕਿ ਅੱਗੇ ਪੁਲ ਦੀ ਚੜ੍ਹਾਈ ਕਰਕੇ ਜੇ ਕੋਈ ਸਾਈਨ ਬੋਰਡ ਲੱਗਾ ਉਹ ਤਾਂ ਵੀ ਅਗਲਾ ਦੇਖ ਲੈਂਦਾ ਵੀ ਗੱਡੀ ਹੌਲੀ ਕਰ ਲੈਂਦਾ। ਨਾ ਕੋਈ ਹੰਪ ਆ, ਨਾ ਕੋਈ ਇੱਥੇ ਲਾਈਨ ਮਾਰੀ ਹੋਈ ਹੈ। ਇੱਥੇ ਟੋਆ ਬਹੁਤ ਵੱਡਾ ਸੀਗਾ ਹੈਂ।
ਹਾਂਜੀ, ਦੇਖਿਆ ਹੋਇਆ।
ਇੱਥੇ ਪਹਿਲਾਂ ਥੱਲੇ ਇੱਟਾਂ ਰੋੜੇ ਚਿਣ ਕੇ ਫਿਰ ਇੱਥੋਂ ਖੱਡਿਆਂ ਤੋਂ ਮਿੱਟੀ ਕੱਢ ਕੇ ਅਸੀਂ ਭਰੀ ਅੱਜ। ਪਰ ਸਾਨੂੰ ਸਰਕਾਰ 'ਤੇ ਬਹੁਤ ਭੈੜੀ ਸ਼ਰਮ ਆਉਂਦੀ ਹੈ, ਇਹੋ ਜਿਹੀ ਲਾਹਨਤਾਂ ਇਹ ਸਰਕਾਰਾਂ ਦੇ ਜਿਹੜੇ ਕਿ ਐਡੇ ਵੱਡੇ।